ਇਹ ਤੁਹਾਡੀ ਲੱਤ ਵੱਢਣੀ ਪੈਣੀ ਹੁਣ। ਫਿਰ ਲੋਕੀ ਕੁੜੀਆਂ ਕਿਉਂ ਮਾਰਦੇ ਕੁੱਖਾਂ 'ਚ? ਮੁੰਡੇ ਮਾਰਨੇ ਚਾਹੀਦੇ ਕੁੱਖਾਂ 'ਚ।
ਬਾਈ ਨਹੀਂ
ਤੇ ਘਰ ਕਿੱਦਾਂ ਚੱਲਦਾ ਤੁਹਾਡਾ? ਰੋਟੀ ਪਾਣੀ ਕਿਵੇਂ ਖਾਂ?
ਘਰ ਸਰ ਮੈਂ ਜੋਬ ਕਰ
ਸਰ, ਥੋੜ੍ਹੀ ਬਹੁਤੀ ਸੱਤ।
ਉਹ ਦੇਖੋ, ਇੱਕ ਬਾਪੂ ਤੁਰਿਆ ਆ ਰਿਹਾ ਹੁਣ ਆਟੋ 'ਚ, ਉਹਦੀ ਲੱਤ ਟੁੱਟੀ ਵੀ। ਦੇਖੋ ਮਾੜਾ ਜਿਹਾ ਗਰਦਨ ਘੁਮਾਓ, ਉਹਦੇ ਨਾਲ ਵਿਚਾਰੇ ਦੇ ਕੋਈ ਨਹੀਂ ਹੈਗਾ। ਦੇਖੋ ਦੇਖੋ ਆਟੋ 'ਚ ਕਿਵੇਂ ਉਤਰ ਰਿਹਾ। ਜਗਦੀਸ਼ ਅਰੋੜਾ ਜੀ, ਨਾਮ ਬਹੁਤ ਸੋਹਣਾ।
ਨਹੀਂ ਸਰ, ਨਾਮ ਹੀ ਚੰਗਾ ਜੀ, ਬਸ ਬਾਕੀ ਕਰਮ ਮਾੜੇ ਆ ਜੀ।
ਨਾਮ ਹੀ ਸੋਹਣਾ।
ਨਹੀਂ, ਕਰਮ ਕਿਉਂ ਮਾੜੇ?
ਮੇਰਾ ਜੀ 5 ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਸੀ ਅਤੇ ਤੁਹਾਡੇ ਨਾਲ ਹੀ ਕੰਟੈਕਟ ਕੀਤਾ ਸੀ, ਤੁਹਾਡੇ ਬੰਦੇ ਵੀ ਗਏ ਸੀ ਘਰ ਸਰਵੇ ਕਰਨ। ਮੈਨੂੰ ਤਕਲੀਫ ਇੰਨੀ ਵੱਧ ਗਈ ਸੀ, ਮੈਨੂੰ ਹਾਰ ਕੇ ਨਾ ਕਹਿੰਦੇ ਉੱਥੇ ਫਿਰੋਜ਼ਪੁਰ ਰੋਡ ਜਾਣਾ ਪਿਆ, ਜਿਹੜਾ ਹੋਸਪਿਟਲ ਹੈਗਾ।
ਤੁਸੀਂ ਸਾਡੇ ਕੋਲ ਪਹਿਲਾਂ ਆਏ ਸੀ?
ਹਾਂਜੀ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹਨਾਂ, ਦੀਵਾਲੀ ਤੋਂ ਇੱਕ ਦਿਨ
ਕਦੋਂ ਆਏ ਸੀ? ਦੀਵਾਲੀ, ਉਹ 6 ਮਹੀਨੇ ਪਹਿਲਾਂ।
ਮੈਂ ਤੁਹਾਨੂੰ ਦੱਸਣਾ, ਉਹ ਡਾਕਟਰ ਨੇ ਜੀ ਮੇਰੇ 90 ਦਿਨ ਪਲਸਤਰ ਚਲਾਇਆ।
ਪਹਿਲਾਂ ਇਹਨਾਂ ਦੇ ਚੋਟ ਲੱਗੀ ਸੀ, ਹੈ ਨਾ। ਆਹ ਦਿਖਾਓ ਇਹਨਾਂ ਨੂੰ, ਪੈਰ ਦਿਖਾਓ।
ਤੇ ਅਸੀਂ ਤੁਹਾਨੂੰ ਦੀਵਾਲੀ ਤੇ ਜਦੋਂ ਤੁਸੀਂ ਸਾਡੇ ਕੋਲ ਆਏ ਸੀ, ਅਸੀਂ ਕੀ ਕਿਹਾ ਸੀ ਫਿਰ?
ਤੁਸੀਂ ਨਾ ਕੋਈ ਹੋਸਪਿਟਲ ਦੀ ਪਰਚੀ ਦਿੱਤੀ ਸੀ, ਗਿੱਲ ਰੋਡ ਦਿੱਤੀ ਸੀ।
ਬਿਲਕੁਲ ਦਿੱਤੀ ਸੀ। ਹਾਂ, ਫਿਰ ਉੱਥੇ ਗਏ ਨਹੀਂ?
ਤੇ
ਉੱਥੇ ਗਏ ਮੈਂ ਕਿ ਉੱਥੇ ਨਾ ਮੈਂ ਹਫ਼ਤਾ ਭਰ ਕੰਟੈਕਟ ਕਰਦਾ ਰਿਹਾ, ਉਹ ਕਹਿੰਦੇ ਡਾਕਟਰ ਸਾਹਿਬ ਛੁੱਟੀ 'ਤੇ ਹੈਗੇ ਹੈ।
ਛੁੱਟੀ ਤੇ ਸੀ ਨਾ ਦੀਵਾਲੀ ਕਰਕੇ।
ਅਤੇ ਮੇਰੀ ਤਕਲੀਫ ਬਹੁਤ ਜ਼ਿਆਦਾ ਵੱਧ ਗਈ, ਮੈਂ ਰਾਤੀ ਉੱਠ ਕੇ ਨਾ ਚੀਕਾਂ ਮਾਰਦਾ ਸੀ। ਅਤੇ ਉੱਥੇ ਜਿਹੜਾ ਤਾਜਪੁਰ ਰੋਡ ਜਿਹੜਾ, ਸੋਰੀ, ਫਿਰੋਜ਼ਪੁਰ ਰੋਡ 'ਤੇ ਰਘੁਨਾਥ ਹੋਸਪਿਟਲ ਹੈਗਾ, ਮੈਨੂੰ ਉੱਥੇ ਡਾਕਟਰ ਨੇ ਪਲਸਤਰ ਲਾ ਦਿੱਤਾ ਸੀ।
ਰਘੁਨਾਥ ਹੋ।
ਪਹਿਲਾਂ ਕਹਿੰਦੇ ਸੀ 60 ਦਿਨ ਦਾ ਗਿਆ।
ਇਹਦਾ ਐਕਸਰੇ ਹੈ?
ਹਾਂਜੀ, ਇਹ
ਦਿਖਾਓ,
ਐਕਸਰੇ ਮੈਂ
ਫੋਨ 'ਚ ਲੈ ਕੇ ਨਹੀਂ ਆਏ,
ਦਿਖਾਓ, ਫੋਨ 'ਚ ਦਿਖਾ ਦਿਓ।
ਨਹੀਂ, ਫੋਨ 'ਚ ਹੈਗਾ ਸਰ, ਤੇਰੇ ਫੋਨ 'ਤੇ
ਤੇ ਬੱਚੇ ਅੰਕਲ ਤੁਹਾਡੇ?
ਮੇਰੇ ਫੋਨ 'ਚ ਭੇਜ।
ਸਰ। ਸਾਡਾ ਬੱਚਾ ਅਲੱਗ ਰਹਿੰਦਾ ਜੀ, ਅੰਮ੍ਰਿਤਸਰ ਰਹਿੰਦਾ ਕੋਈ ਬੱਚਾ।
ਇੱਕੋ ਬੱਚਾ ਬੇਟਾ?
ਹਾਂਜੀ।
ਫਿਰ ਲੋਕੀ ਕੁੜੀਆਂ ਕਿਉਂ ਮਾਰਦੇ ਕੁੱਖਾਂ 'ਚ? ਮੁੰਡੇ ਮਾਰਨੇ ਚਾਹੀਦੇ ਕੁੱਖਾਂ 'ਚ।
ਬਾਈ ਨਹੀਂ, ਕੁੜੀ ਆਪਣੇ ਘਰ ਆ ਜੀ, ਕੁੜੀ ਕਿੰਨੀ ਆ, ਕੀ ਕਰੀਏ ਦੱਸੋ, ਮਜਬੂਰੀ ਹੈ
ਬੇਟੀਆਂ ਵੀ ਹੈਗੀਆਂ ਸਰ।
ਨਹੀਂ ਅੰਕਲ, ਕੁੜੀ
6 ਡੇਢ ਮਹੀਨਾ ਪਹਿਲਾਂ ਇਹਨਾਂ ਦੇ ਸੱਟ ਲੱਗ ਗਈ।
ਸਾਨੂੰ ਤਾਂ ਇਸ ਵੇਲੇ ਰੋਟੀ ਦੀ ਪਈ ਹੋਈ ਹੈ।
ਮੁੰਡੇ ਫੋਨ ਖੋਹ ਕੇ ਲੈ ਗਏ ਮੁੰਡੇ।
ਦਾ ਐਕਸਰੇ ਦਿਖਾਓ। ਹੁਣ ਤੁਹਾਡੇ ਘਰ ਕੌਣ ਕੌਣ ਰਹਿੰਦਾ?
ਬਸ ਮੈਂ ਤੇ ਵੀ ਸੀ ਕਿਰਾਏ ਨਹੀਂ, ਕਿਰਾਏ 'ਤੇ।
ਘਰ ਆਪਣਾ ਕਿਰਾਏ ਤੇ? ਇਹ ਤੁਹਾਡੀ ਲੱਤ ਵੱਢਣੀ ਪੈਣੀ ਹੁਣ।
ਵਢਵਾ ਦਿਓ ਸਰ, ਮੇਰਾ ਤਕਲੀਫ ਹੋ ਜਾਣੀ।
ਇਹ ਕੀ ਤੁਹਾਡੇ ਸ਼ਿਕੰਜਾ ਪਿਆ ਹੋਇਆ ਇੱਥੇ?
ਨਹੀਂ ਸਰ,
ਸ਼ਿਕੰਜਾ ਨਹੀਂ ਪਿਆ ਜੀ, ਮੇਰੇ ਨਾ ਪਲਸਤਰ ਲੱਗਾ ਸੀ ਮੇਰਾ। ਉਸ ਤੋਂ ਬਾਅਦ ਇਹ ਜੀ ਮੈਨੂੰ ਬੈਲ ਵੱਜੇ ਸੀ ਵਿੱਚ
ਇਹ ਲੱਤ ਟੁੱਟੀ ਕਿੱਥੋਂ ਸੀ? ਨਹੀਂ, ਟੁੱਟੀ ਕਰੈਕ ਕਿੱਥੋਂ ਹੋਈ ਸੀ?
ਆ ਇੱਥੋਂ ਗੋਡੇ ਤੋਂ ਨੀਚੇ।
ਇੱਥੋਂ ਜੀ।
ਐਕਸਰੇ ਦਿਖਾਓ। ਤੇ ਹੁਣ ਅੰਕਲ ਇੰਨੇ ਮਾੜੇ ਹਾਲਾਤ ਹੋ ਗਏ ਤੇ ਮੈਂ ਤਾਂ ਇੱਥੇ ਰੋਜ਼ ਬਹਿਣਾ, ਦੀਵਾਲੀ ਤੋਂ ਬਾਅਦ ਆ ਜਾਂਦੇ ਮੇਰੇ ਕੋਲ।
ਸਰ ਕੀ ਕਰੀਏ ਤੁਹਾਨੂੰ
ਸਰ ਪਤਾ ਕੀ ਹੈ, ਤੁਸੀਂ ਕਿਹਾ ਸੀਗਾ ਕਿ ਡਾਕਟਰ ਛੁੱਟੀ ਤੇ ਆ, ਫਿਰ ਇਹ ਹਾਂਜੀ,
ਉਹ ਆਂਟੀ ਛੁੱਟੀ ਤੇ ਸੀਗਾ ਦੀਵਾਲੀ ਤੇ।
ਚਲੋ ਸਰ, ਹੁਣ ਗਲਤੀ ਕਰ, ਮੈਂ ਗਲਤੀ ਦਾ ਨਤੀਜਾ ਭੁਗਤਣਾ ਪਿਆ ਜੀ।
ਨਹੀਂ ਨਹੀਂ, ਮੇਰੀ ਗੱਲ ਸੁਣੋ ਨਾ। ਫਿਰ ਇਹ ਕਹਿੰਦੇ ਵੀ ਮੈਨੂੰ ਡੇਢ ਮਹੀਨਾ ਪਹਿਲਾਂ ਵੀ ਇਹਨਾਂ ਦੀ ਦੂਜੀ ਲੱਤ ਟੁੱਟ ਗਈ ਸੀਗੀ ਖੱਬੀ।
ਨਹੀਂ, ਆਹ ਲਾਲ ਜਿਹੜੀ ਤੁਹਾਡੀ ਲੱਤ ਹੋਈ ਪਈ ਹੈ, ਇਹ 2 ਦਿਨ ਦੇ ਹਾਲਾਤ ਹੈ ਨਹੀਂ।
ਸਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਦੀਵਾਲੀ ਤੋਂ
ਤੁਹਾਨੂੰ ਦੱਸਿਆ ਪਲਸਤਰ ਖੋਲ੍ਹਿਆ ਮਹੀਨਾ ਹੋ ਗਿਆ।
ਡੇਢ ਮਹੀਨਾ ਪਹਿਲਾਂ ਇਹਨਾਂ ਦੀ ਖੱਬੀ ਲੱਤ ਟੁੱਟ ਗਈ ਤੇ ਉਸ ਤੋਂ ਬਾਅਦ ਇਹਨਾਂ ਦੀ ਡੇਢ ਮਹੀਨੇ ਬਾਅਦ ਹੀ ਹਜੇ ਮਾੜਾ ਜਿਹਾ ਚੱਲਣ ਫਿਰਨ ਨਹੀਂ ਲੱਗੇ, ਡੇਢ ਮਹੀਨੇ ਬਾਅਦ ਇਹਨਾਂ ਦੀ ਸੱਜੀ ਟੁੱਟ ਗਈ।
ਤੇ ਉਸ ਤੋਂ ਬਾਅਦ ਕਿਉਂ ਨਹੀਂ ਮੇਰੇ ਕੋਲ ਆਏ? ਹੁਣ ਉਹ ਠੀਕ ਹੈ?
ਉਹ
ਉਹ ਠੀਕ ਹੈ,
ਉਹ ਦਿਖਾਈਓ, ਉਹ ਕਿੱਦਾਂ ਟੁੱਟੀ, ਕਿੱਥੋਂ ਟੁੱਟੀ ਸੀ?
ਠੀਕ ਆ, ਹੋ ਗਈ। ਉਹ ਵੀ ਉੱਥੇ ਹੀ ਟੁੱਟੀ ਸੀ, ਗੋਡੇ ਕੋਲੇ ਹੱਡੀ ਫ੍ਰੈਕਚਰ ਹੋਈ।
ਉਹ ਉੱਥੋਂ ਮਾੜਾ ਜਿਹਾ ਫ੍ਰੈਕਚਰ ਹੋਇਆ। ਇਹ ਬਿਲਕੁਲ ਨੋਰਮਲ ਹੈ।
ਇਹ ਦਰਦ ਤਾਂ ਨਹੀਂ?
ਨਹੀਂ।
ਅੱਛਾ,
ਇਹ ਵੀ ਉਹਨਾਂ ਕੋਲੇ ਠੀਕ ਹੋਈ ਸੀ ਜਿਨ੍ਹਾਂ ਕੋਲੇ ਇਹ ਦੁਬਾਰਾ ਚਲੇ ਗਏ, ਕਹਿੰਦੇ ਮੈਨੂੰ ਉਹਨਾਂ ਤੇ ਵਿਸ਼ਵਾਸ, ਮੈਨੂੰ ਉਹਨਾਂ
ਫਿਰ ਉਹ ਤੁਹਾਡਾ ਆਪਰੇਸ਼ਨ ਕਿੰਨੇ ਕਰਾਇਆ, ਪੈਸੇ ਕਿੰਨੇ ਲਾਏ?
ਪੈਸੇ ਨਹੀਂ, ਉਹਨਾਂ ਨੇ ਜੀ ਕਿਨਾਂ ਦਾ ਪਲਸਤਰ ਲਾਇਆ ਸੀ।
ਆਪਰੇਸ਼ਨ ਨਹੀਂ ਸਰ ਕਰਾਇਆ।
ਪਹਿਲਾਂ ਕਹਿੰਦੇ 60 ਦਿਨ ਦਾ, ਮੈਂ 60 ਦਿਨ ਬਾਅਦ ਗਿਆ, ਉਹਨਾਂ ਨੇ ਦੋ ਤਿੰਨ ਐਕਸਰੇ ਕਰਾਈਆਂ, ਮਤਲਬ ਕਿ ਐਕਸਰੇ ਕਰਾ ਕੇ ਜੀ ਤੁਹਾਡਾ ਪਲਸਤਰ ਜੀ ਲੰਬਾ ਲੰਬਾ ਚੱਲ।
ਤੁਸੀਂ ਮੇਰੇ ਕੋਲ ਦੁਬਾਰਾ ਇੰਨੀ ਲੇਟ ਕਿਉਂ ਆਏ ਹੋ? ਮੈਨੂੰ ਇਹ ਚੀਜ਼ ਦਾ ਜਵਾਬ ਦਿਓ।
ਸਰ ਮੈਂ ਹੁਣ ਕਿਸਮਤ ਦੀ 3 ਮਹੀਨੇ ਬਾਅਦ,
ਸਰ 3 ਮਹੀਨੇ ਬਾਅਦ ਉਹਨਾਂ ਨੇ ਪਲਸਤਰ ਖੋਲ੍ਹਿਆ। ਪਹਿਲਾਂ ਤਾਂ 3 ਮਹੀਨੇ ਉਹਨਾਂ ਨੂੰ ਅਸੀਂ ਕਹਿੰਦੇ ਰਹੇ ਪਲਸਤਰ ਖੋਲ੍ਹ ਦਿਓ, ਪਲਸਤਰ ਹੁਣੇ ਨਹੀਂ ਖੁੱਲ੍ਹਾ, ਹੁਣੇ ਨਹੀਂ
ਹੁਣ ਪਲਸਤਰ ਖੋਲ੍ਹੇ ਨੂੰ ਕਿੰਨੀ ਦੇਰ ਹੋ ਗਈ?
ਮਹੀਨਾ ਹੋ ਗਿਆ।
ਖੁੱਲ੍ਹਾ, ਮਹੀਨਾ ਹੋ ਗਿਆ ਪਲਸਤਰ ਖੁੱਲ੍ਹੇ ਨੂੰ ਤੇ ਹੁਣ ਆਹ ਹਾਲ ਹੋ ਗਿਆ।
ਤੇ ਘਰ ਕਿੱਦਾਂ ਚੱਲਦਾ ਤੁਹਾਡਾ, ਰੋਟੀ ਪਾਣੀ ਕਿਵੇਂ ਖਾਂ?
ਤੇ ਸਰ ਥੋੜ੍ਹੀ ਬਹੁਤੀ 8-9 ਹਜ਼ਾਰ ਮਹੀਨਾ ਲੈਂਦੀ ਜੀ, 3000 4,000 ਕਿਰਾਇਆ ਚਲਾ ਜਾਂਦਾ ਵਾ।
ਘਰ ਸਰ ਮੈਂ ਜੋਬ ਕਰਦੀ।
ਤੇ ਤੁਸੀਂ ਜ਼ਿੰਦਗੀ 'ਚ ਕੀ ਕੰਮ ਕੀਤਾ ਅੰਕਲ?
ਮੈਂ ਸੇਲਸ ਲਾਈਨ ਦਾ ਕੰਮ ਕੀਤਾ ਜੀ, ਕਹਿੰਦੇ ਮੈਂ ਮਾਰਕੀਟਿੰਗ ਦਾ ਜੀ।
ਕੀ ਕੀਤਾ ਸੇਲਸ? ਕਿੱਥੇ?
ਮੈਂ ਈ ਰਿਕਸ਼ਾ ਵੇਚਦਾ ਰਿਹਾ ਜੀ ਪਹਿਲਾਂ।
ਹੁਣ ਘਰ ਕਿਵੇਂ ਚੱਲਦਾ ਫਿਰ?
ਬਸ ਜੀ, ਇਹ ਥੋੜ੍ਹਾ ਬਹੁਤ ਚਲਾਈ ਜਾਂਦੇ, ਰੁੱਖੀ ਸੁੱਖੀ ਤੇ ਖਾਈ ਜਾਂਦੇ ਜੀ ਸਾਨੂੰ।
ਹੁਣ ਕਿੱਦਾਂ ਆਏ ਹੋ ਇੱਥੇ?
ਇੱਥੇ ਈ ਰਿਕਸ਼ਾ ਕਰਕੇ ਆਏ ਜੀ, ਕਿਸੇ ਕੋਲੋਂ ਪੈਸੇ ਮੰਗ ਕੇ ਲਿਆਂਦੇ ਆ ਕਿ ਤਾਂ ਆਏ ਆ ਇੱਥੇ।
ਕੋਈ ਗੱਲ, ਮੈਂ ਤੁਹਾਨੂੰ ਡਾਕਟਰ ਕੋਲ ਕਾਰਡ ਬਣਾ ਕੇ ਭੇਜਦਾ, ਸਵੇਰੇ ਡਾਕਟਰ ਕੋਲ ਜਾਓ, ਚੈੱਕ ਕਰਾਓ, ਉਹ ਸਾਰਾ ਤੁਹਾਨੂੰ ਚੈੱਕ ਕਰੇਗਾ ਕੀ
ਅੱਛਾ,
WhatsApp ਤੇ ਭੇਜੀਓ ਜੀ।
ਅੱਗੇ ਟਰੀਟਮੈਂਟ ਹੋਣਾ ਕੀ ਨਹੀਂ ਹੋਣਾ,
ਹਾਂ
ਕੋਈ ਨਹੀਂ, ਰਹਿਣ ਦਿਓ।
ਉਹ ਸਾਰਾ ਮੈਨੂੰ ਦੱਸੇਗਾ ਫੋਨ ਤੇ।
ਹਾਂਜੀ, WhatsApp।
ਜੋ ਕਾਗਜ਼ ਪਰਚੀ ਤੁਹਾਡੇ ਕੋਲ ਹੈਗੀ, ਕੱਲ੍ਹ ਡਾਕਟਰ ਕੋਲ ਲੈ ਕੇ ਜਾਇਓ। ਕੋਸ਼ਿਸ਼ ਕਰਿਓ ਅੰਕਲ ਨੂੰ ਕੱਲ੍ਹ ਨਾ ਲੈ ਕੇ ਆਇਓ ਮੇਰੇ ਕੋਲ ਆਂਟੀ, ਤੁਸੀਂ ਇਕੱਲੇ ਆ ਜਾਇਓ। ਜੇ ਮੇਰੇ ਕੋਲ ਕੱਲ੍ਹ ਆਉਣ ਦੀ ਲੋੜ ਪਈ ਨਾ, ਅੰਕਲ ਨੂੰ ਕਸ਼ਟ ਨਾ ਦਿਓ, ਤੁਸੀਂ ਇਕੱਲੇ ਆ ਜਾਓ ਮੇਰੇ ਕੋਲ, ਮੈਂ ਡਾਕਟਰ ਨਾਲ ਗੱਲ ਕਰ ਲਾਂਗਾ।
ਅੱਛਾ ਜੀ, ਠੀਕ
ਜੇ ਤਾਂ ਛੋਟਾ ਮੋਟਾ ਆਪਰੇਸ਼ਨ ਹੋਇਆ ਇਹਦਾ, ਫਿਰ ਤਾਂ ਅਸੀਂ 2-3 ਦਿਨਾਂ 'ਚ ਹੀ ਕਰਾ ਦਾਂਗੇ।
ਠੀਕ
ਜੇ ਮੇਜਰ ਸਰਜਰੀ ਹੋਈ ਕੋਈ, ਫਿਰ ਤੁਹਾਨੂੰ ਜਾਣਾ ਪੈਣਾ PGI ਜਾਂ ਫਰੀਦਕੋਟ, ਉਹ ਡਾਕਟਰ ਨਾਲ ਕੰਸਲਟ ਕਰਨ ਤੋਂ ਬਾਅਦ ਪਤਾ ਲੱਗੇਗਾ।
ਠੀਕ।
ਸੋ ਤੁਸੀਂ ਹੁਣ ਇਹ ਕਰੋ, ਇੱਕ ਤਾਂ ਪਰਮਾਤਮਾ ਨਾਲ ਗਿਲੇ ਸ਼ਿਕਵੇ ਛੱਡੋ ਜਿਹੜੇ ਤੁਸੀਂ ਰੋਜ਼
ਕੋਈ ਗਿਲਾ ਸ਼ਿਕਵਾ ਨਹੀਂ ਜੀ, ਜੋ ਕਿਸਮਤ ਹੈਗੀ ਹੈ ਜੀ, ਕਹਿੰਦੇ ਉਹੀ ਹੈ।
ਖੁਸ਼ ਰਹੋ, ਜਿਹੜਾ ਟਾਈਮ ਹੈ ਹੱਸ ਕੇ ਕੱਟੋ।
ਮੈਂ ਸਰ ਕਦੀ ਰੋ ਕੇ ਨਹੀਂ ਸੀ ਦੇਖਿਆ, ਹੁਣ ਮੈਂ ਰਾਤੀ ਬੈਠੇ ਬੈਠੇ ਰੋਂਦਾ ਵਾਂ ਕਈ ਦਫਾ। ਸਾਡੇ ਕੋਲ ਨਾ ਘਰ ਰੋਟੀ ਖਾਣ ਜੋਗੀ ਨਹੀਂ ਹੈਗੀ ਜੀ। ਮੈਂ ਤੁਹਾਨੂੰ ਉਹ ਨਹੀਂ ਨਹੀਂ ਸਰ, ਕੋਈ ਗੱਲ
ਕੋਈ ਨਹੀਂ, ਤੁਸੀਂ ਰੋਟੀ ਲੈ ਜਾਓ ਇੱਥੇ, ਕਿੰਨੀ ਦੇ ਰਾਸ਼ਨ ਲੈ ਜਾਓ, ਆਨੰਦ ਨਾਲ ਖਾਓ ਅੰਕਲ ਜਿੰਨਾ ਕੁ
ਸਾਡੇ ਕੋਲੋਂ ਹੁਣ ਨਾ ਕਿਸੇ ਕੋਲੋਂ 200-300 ਰੁਪਈਆ ਫੜ ਕੇ ਲਿਆਂਦਾ ਤਾਂ ਹੀ ਇੱਥੇ ਆਏ।
ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਬੱਚਿਆਂ ਵਰਗੇ ਹੀ ਹਾਂ, ਕੋਈ ਗੱਲ।
ਨਹੀਂ ਨਹੀਂ ਸਰ, ਬੜੀ ਮਿਹਰਬਾਨੀ।
ਇਹ ਵੀ ਲੋਕਾਂ ਦੀ ਮਦਦ ਵਾਸਤੇ। ਕਿੱਥੋਂ ਆਏ ਹੋ ਆਂਟੀ ਤੁਸੀਂ?
ਬਸ ਮੈਨੂੰ
ਕਿਹੜਾ ਕਿਹੜਾ ਮੇਰੇ ਫੋਨ ਤੋਂ ਹੁਣੇ
ਮੇਰੀ ਗੱਲ ਸੁਣੋ ਅੰਕਲ, ਇਹ ਇੰਗਲੈਂਡ ਤੋਂ ਆਏ ਨੇ ਲੋਕਾਂ ਦੀ ਮਦਦ ਕਰਨ, ਇਹਨਾਂ ਵਾਸਤੇ ਅਰਦਾਸ ਕਰਿਓ ਕਿ ਇਹਨਾਂ ਦੇ ਘਰੇ ਰੱਬ ਇਹਨਾਂ ਨੂੰ ਹੋਰ ਦੇਵੇ,
ਪਰਮਾਤਮਾ ਅੱਗੇ ਹੀ ਤਾਂ ਇਹ ਅਰਦਾਸ ਕਰਦੇ, ਚਲੋ ਇਹ ਦੇਣਗੇ ਤਾਂ ਸਾਡਾ ਵੀ ਗਰੀਬਾਂ ਦੀ ਕੋਈ ਸੁਣੀ ਜਾਊਗੀ ਗੱਲਬਾਤ, ਇਹਨਾਂ ਨੂੰ ਪਰਮਾਤਮਾ ਦੇਵੇ।
ਮਾਲਕ ਕਿਰਪਾ ਕਰੇ ਇਹਨਾਂ ਨੂੰ।
ਸਾਡੀ ਤਾਂ ਚਲੋ ਜੋ ਕਿਸਮਤ ਹੈਗੀ ਆ, ਅਸੀਂ ਤਾਂ ਹੁਣ ਹਾਥੀ ਨੰਗੇ ਕਹਿੰਦੇ ਹੁੰਦੇ ਪੂਛ ਰਹਿ ਗਈ, ਸਾਡੀ ਜ਼ਿੰਦਗੀ ਕਿੰਨੀ ਹੈ।
ਕੋਈ ਗੱਲ ਕੋਈ ਗੱਲ, ਤੁਸੀਂ ਘਬਰਾਓ ਨਾ, ਮਾਲਕ ਕਿਰਪਾ ਕਰੇ, ਰੱਬ ਹੋਰ ਦੇਵੇ ਇਹਨਾਂ ਨੂੰ।
ਮੈਂ ਤਾਂ ਜੀ ਕਰਨ ਵਾਲਾ ਹਾਂ, ਮੈਨੂੰ ਉਲਟਾ ਲੋਕਾਂ ਕੋਲੋਂ ਮਦਦ ਲੈਣੀ ਪੈਂਦੀ ਹੈ। ਹੁਣ ਕੀ ਇਹ ਨਹੀਂ,
ਤੁਸੀਂ ਦੇਖੋ ਤੁਹਾਡੇ ਕਿ ਤੁਸੀਂ ਕਹਿੰਦੇ ਤੁਹਾਡੇ ਮਾੜੇ ਕਰਮ ਹੈ, ਮੈਂ ਕਹਿੰਦਾ ਚੰਗੇ ਕਰਮ ਨੇ। ਤੁਹਾਡੇ ਕੋਲ ਜੀਵਨ ਸਾਥੀ ਤਾਂ ਹੈ। ਉਹ ਦੇਖੋ ਇੱਕ ਬਾਪੂ ਤੁਰਿਆ ਆ ਰਿਹਾ ਹੁਣ ਆਟੋ 'ਚ, ਉਹਦੀ ਲੱਤ ਟੁੱਟੀ ਵੀ, ਦੇਖੋ ਮਾੜਾ ਜਿਹਾ ਗਰਦਨ ਘੁਮਾਓ, ਉਹਦੇ ਨਾਲ ਵਿਚਾਰੇ ਦੇ ਕੋਈ ਨਹੀਂ ਹੈਗਾ। ਦੇਖੋ ਦੇਖੋ ਆਟੋ 'ਚ ਕਿਵੇਂ ਉਤਰ ਰਿਹਾ,
ਹਾਂਜੀ ਹਾਂਜੀ।
ਅਸੀਂ ਕਿਸੇ ਕੋਲੋਂ 300 ਰੁਪਈਆ ਮੰਗ ਕੇ ਲਿਆਂਦਾ ਵੀ ਸਾਈ ਜਾਣਾ ਉੱਥੇ।
ਦੇਖੋ ਮਾੜਾ ਜਿਹਾ। ਪਹਿਲਾਂ ਅੰਕਲ ਕਿਸੇ ਹੋਰ ਦਾ ਦੁੱਖ ਦੇਖੋ ਤਾਂ ਪਤਾ ਲੱਗੂਗਾ ਕਿ ਆਪਣਾ ਦੁੱਖ ਕਿੰਨਾ ਕੁ ਵੱਡਾ ਹੈ।
ਉੱਧਰ ਦੇਖੋ, ਉੱਧਰ ਇਹ ਤੁਹਾਡੇ ਵਾਂਗੂ ਦੇਖੋ ਪੈਰ ਉਹਨਾਂ ਦਾ ਕਿੰਨਾ ਪੈਰ।
ਅੱਛਾ,
ਦੇਖੋ ਉਹ ਵੀ ਤੁਹਾਡੇ ਵਰਗਾ ਹੀ ਹੈ, ਦੇਖੋ ਉਹਦੇ ਨਾਲ ਵੀ ਕੋਈ ਹੈ ਨਹੀਂ, ਨਾ ਉਹਦੀ ਜਨਾਨੀ ਨਾ ਉਹਦੇ ਬੱਚੇ।
ਜੇ ਮੈਂ ਮੇਰੇ ਕੋਲ ਵੀ ਨਾ ਜੋਬ ਹੁੰਦੀ 8-10 ਹਜ਼ਾਰ ਚੱਲ ਮੈਂ ਲੈ ਆਉਂਦੀ।
ਉਹ ਚੰਗੇ ਕਰਮ ਨੇ ਬਾਪੂ ਤੁਹਾਡੇ।
ਹਾਂ, ਹੋਰ ਰੋਟੀ ਵੀ ਨਹੀਂ ਸੀ ਸਾਡੀ ਤਾਂ ਘਰੇ ਚੱਲਣੀ।
ਪਰ ਤੁਹਾਡਾ ਮੈਨੂੰ ਫੇਸ ਲੁੱਕ ਵਧੀਆ ਲੱਗਿਆ। ਫਿਲਮਾਂ ਫੁਲਮਾਂ 'ਚ ਤਾਂ ਨਹੀਂ ਕੰਮ ਕੀਤਾ ਤੁਸੀਂ?
ਨਹੀਂ ਬਾਬੂ ਜੀ, ਨਹੀਂ, ਮੇਰੀ ਫੋਟੋ ਵੈਸੇ ਰਿਜੈਕਟ ਹੋ ਜਾਂਦੀ ਹੈ।
ਲਾ ਦੀ। ਦੇਖੋ ਆਂਟੀ ਕਹਿੰਦੇ ਲਾ। ਚੜ੍ਹਦੀ ਕਲਾ 'ਚ ਰਿਹਾ ਕਰੋ, ਖੁਸ਼ ਰਿਹਾ ਕਰੋ। ਜੋ ਸਾਡੇ ਕੋਲ ਮਦਦ ਹੋਈ ਅਸੀਂ ਤੁਹਾਡੇ ਨਾਲ।
ਕਿਹੜੇ ਫੋਨ ਤੋਂ ਕੀਤਾ ਸੀ? ਆਹ ਨੰਬਰ ਤੋਂ ਕੀਤਾ? ਕਿਹੜਾ ਨੰਬਰ ਤੋਂ?
ਸਾਨੂੰ ਤਾਂ ਸਗੋਂ ਕਿ ਬੁਰਾ ਲੱਗਿਆ ਕਿ ਤੁਸੀਂ ਸਾਡੇ ਕੋਲ ਦੁਬਾਰਾ ਆਏ ਹੀ ਨਹੀਂ।
ਆਏ ਨਹੀਂ ਸਰ, ਫਿਰ ਉਹ ਹਸਪੀਟਲ ਵਾਲਿਆਂ ਨੇ ਪਲਸਤਰ ਲਾਤਾ।
ਸਾਡੇ ਉਹਨਾਂ ਨੇ ਜੀ ਮੈਨੂੰ ਇੰਨਾ ਖਰਾਬ ਕੀਤਾ ਹੈ, ਜਦੋਂ ਜਾਵਾਂ 1200-1300
ਇਹ ਕਹਿੰਦੇ ਵੀ ਚੱਲ ਜੇ ਖੁੱਲੂਗਾ ਹੋ ਸਕਦਾ ਲੱਤ ਠੀਕ ਹੋਈ।
ਕੋਈ ਗੱਲ, ਅਸੀਂ ਹਮੇਸ਼ਾ ਤੁਹਾਡੇ ਨਾਲ ਆ।
ਰੁਪਈਆ ਲਵਾ ਦੇਣ ਮੇਰਾ।
ਤੁਹਾਨੂੰ ਕਦੀ ਦਿੱਕਤ ਆਵੇ ਤੁਸੀਂ ਸਾਨੂੰ ਇੱਥੇ ਆ ਕੇ ਮਿਲ ਲਿਆ ਕਰੋ।
ਮੇਰੀ ਜਿਹੜੇ ਬੱਸ ਹੋ ਗਈ ਨਾ, ਮੈਂ ਘਰ ਬੈਠ ਗਿਆ ਆਰਾਮ ਨਾਲ ਕਿ ਮੇਰੇ ਨਸੀਬ 'ਚ ਇਹੋ ਹੀ ਕੁਛ ਹੈਗਾ ਵਾ।
ਹੁਣ 2 ਮਹੀਨੇ ਹੋ ਗਏ, ਨਾ ਤਾਂ ਕੋਈ ਦਵਾਈ ਨਾ ਇਹਦਾ ਕੋਈ ਇਲਾਜ
ਨਹੀਂ ਨਹੀਂ, ਕੋਈ ਗੱਲ, ਅਸੀਂ ਤੁਹਾਡੀ ਮਦਦ ਕਰਾਂਗੇ। ਵਾਹਿਗੁਰੂ ਕਿਰਪਾ ਕਰੇ, ਸਾਨੂੰ ਇੰਨੀ ਸਮਰੱਥ ਬਖਸ਼ੇ।
ਹੁਣ ਅਸੀਂ ਆਏ ਹਾਂ, ਕਿਸੇ ਕੋਲੋਂ 300 ਰੁਪਈਆ ਫੜ ਕੇ ਇੱਥੇ ਆਏ ਹਾਂ।
ਕੋਈ ਗੱਲ, ਤੁਹਾਨੂੰ 500 ਰੁਪਏ ਦਵਾ ਦਿੰਦੇ, ਤੁਸੀਂ ਉਹਦਾ ਜਾ ਕੇ 300 ਵਾਪਸ ਕਰ ਦਿਓ।
ਕੋਈ ਨਹੀਂ,
ਕੋਈ।
ਕੱਲ੍ਹ ਚੈੱਕਅਪ ਕਰਾਇਓ ਅਤੇ ਫਿਰ ਦੱਸਿਓ ਕੀ ਕਹਿੰਦੇ।
ਕੱਲ੍ਹ ਡਾਕਟਰ ਨੂੰ ਚੈੱਕਅਪ ਕਰਾ ਲਓ, ਚੈੱਕਅਪ ਕਰਾ ਕੇ ਤੁਸੀਂ ਮੈਨੂੰ ਦੁਬਾਰਾ ਆਂਟੀ ਇੱਕ ਵਾਰੀ ਆ ਕੇ ਮਿਲਿਓ। ਬੇਟਾ ਜਗਰੂਪ ਤੇ ਚੈੱਕਅਪ ਕਰਾ ਦਿਓ, ਜਾਓ।